ਇਸ ਸੰਬੰਧੀ ਜੇ ਰੇਡ ਕੀਤੀ ਗਈ ਸਰ, ਥੋੜਾ ਜਿਹਾ ਦੱਸ ਦਿਓ।
ਥਾਣੇ ਚੱਲ, ਥਾਣੇ ਚੱਲ।
ਸਰ, ਆਏ ਹੋ, ਥੋੜਾ ਜਿਹਾ ਦੱਸ ਦਿਓ।
ਆ ਜਾਓ ਸਰ।
ਨਹੀਂ, ਅੱਗੇ ਲਾ ਲਓ ਗੱਡੀ, ਅੱਗੇ ਲਾ ਲਓ ਨਾ ਥਾਣੇ ਥਾਣੇ।
ਸਰ, ਥੋੜਾ ਜਿਹਾ ਦੱਸ ਦਿਓ ਸਰ, ਥੋੜਾ ਜਿਹਾ।
ਉਹੀ ਮੈਨੂੰ ਦੇਣੀ ਪੈਣੀ ਦੋ ਮਿੰਟ ਚੁੱਪ ਹੋ ਜਾ।
ਅਮਨਦੀਪ ਨੂੰ ਮੈਂ ਕਹਿੰਦਾ ਆ ਜਾਓ ਉੱਥੇ ਥਾਣੇ।
ਕਹਿਣਾ ਚਾਹੁੰਦੇ, ਕੀ ਮਾਮਲਾ ਜਿਹੜਾ ਹੈਗਾ ਜੀ?
ਇਹ ਕਪੂਰਥਲਾ ਪੁਲਿਸ ਨੇ ਇੱਕ ਮੁਕੱਦਮਾ ਦਰਜ ਕੀਤਾ ਸੀ ਜੀ ਇਹ ਅੱਜ ਤੋਂ ਅ, ਉੱਨੀ ਤਰੀਕ ਨੂੰ। ਤੁਹਾਡੇ ਨੋਟਿਸ ਹੋਣਾ ਕਿ ਅ, ਇੱਕ ਕਪੂਰਥਲਾ ਦੇ ਅੰਡਰ ਪੈਂਦਾ ਫਗਵਾੜਾ, ਉੱਥੇ ਇੱਕ ਹੋਟਲ ਤੇ ਰੇਡ ਹੋਈ ਸੀ ਤੇ ਹੋਟਲ ਤੇ ਰੇਡ ਕਰਕੇ ਉਹਨਾਂ ਨੇ ਕੋਈ ਕਾਲ ਸੈਂਟਰ ਇੱਕ ਫੜਿਆ ਸੀ। ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਉਹਨਾਂ ਨੇ ਕੋਈ ਕੁਝ ਜਿਹੜੇ ਬੰਦੇ ਆਰੋ- ਆਰੋਪੀ ਗ੍ਰਿਫਤਾਰ ਕੀਤੇ ਸੀਗੇ। ਉਹਦੀ ਲੜੀ 'ਚ ਇਨਵੈਸਟੀਗੇਸ਼ਨ ਦੇ ਵਿੱਚ ਇੱਥੇ ਆਏ ਸੀ ਤੇ ਇਹਨਾਂ ਨੇ ਲੁਧਿਆਣਾ ਕਮਿਸ਼ਨਰੇਟ ਪੁਲਿਸ ਦੀ ਨਾਲ ਹੈਲਪ ਲਈ। ਇਹਨਾਂ ਨੇ ਹੈਲਪ ਲੈ ਕੇ ਤੇ ਇਹਨਾਂ ਨੇ ਜੁਆਇੰਟਲੀ ਉੱਥੇ ਉੱਥੇ ਰੇਡ ਕੀਤਾ ਤੇ ਉਹਨਾਂ ਦੇ ਕੋਲੋਂ ਇੱਕ ਅਕਿਊਜ਼ਡ ਹੈਗਾ, ਇੱਕ ਅਕਿਊਜ਼ ਉਹਨਾਂ ਨੇ ਅਰੈਸਟ ਕੀਤਾ ਇੱਥੇ ਜੀ। ਕਿਸੇ ਉਹਨਾਂ ਦੇ ਆਪਣੇ ਜਿਹੜੇ ਪਹਿਲੇ ਆਰੋਪੀ ਸੀ, ਉਹਨਾਂ ਨੇ ਨਿਸ਼ਾਨਦੇਹੀ ਤੇ ਪਵਨ ਕੁਮਾਰ ਹੈ। ਇਹ ਪਿੱਛੋਂ ਬੀਕਾਨੇਰ ਰਾਜਸਥਾਨ ਦਾ ਰਹਿਣ ਵਾਲਾ ਜੀ। ਇਹ ਇੱਥੇ ਰਹਿ ਰਿਹਾ ਸੀ ਕਿਰਾਏ ਦੇ ਮਕਾਨ ਤੇ ਕਿਸੇ ਤੇ, ਤੇ ਉੱਥੇ ਰੇਡ ਕਰਕੇ ਉਹਦੇ ਕੋਲ ਰਿਕਵਰੀ ਕੀਤੀ ਇਹਨਾਂ ਨੇ।
ਇੱਕ ਕਮਰਾ ਕਿਰਾਏ ਤੇ ਲੈ ਕੇ
ਕਮਰਾ ਐਸ ਪਰ ਜਿਹੜਾ ਮਾਲਕ ਦੇ ਹਿਸਾਬ ਨਾਲ ਕਿ ਹਾਂ ਵੀ ਕਿ ਕਿਰਾਏ ਤੇ ਰਹਿ ਰਿਹਾ ਸੀ।
ਕਿੰਨੀ ਕੁ ਰਿਕਵਰੀ ਜਿਹੜੀ ਪਾਈ ਗਈ ਹੈ?
ਇਹ ਜਿਹੜੀ ਦੱਸੀ ਇਹਨਾਂ ਨੇ ਜੀ ਦੋ ਕਰੋੜ ਪੰਜ ਲੱਖ ਰੁਪਏ ਦੀ ਦੱਸੀ ਹੈ ਜੀ।
ਠੀਕ ਹੈ ਜੀ।
ਜੀ ਸਰ।
ਤੇ ਲੁਧਿਆਣੇ 'ਚ ਕਿੰਨੇ ਅਰੈਸਟ ਕੀਤੇ ਗਏ ਜੀ?
ਲੁਧਿਆਣੇ ਦਾ ਫਿਲਹਾਲ ਇੱਕੋ ਬੰਦਾ ਲੈ ਕੇ ਗਏ ਨੇ ਜੀ। ਇਹ ਵੀ ਹਾਂ ਵੀ ਐਸਐਚਓ ਡਿਵੀਜ਼ਨ ਨੰਬਰ ਤਿੰਨ ਤੇ ਨਾਲ ਇਹਨਾਂ ਨੇ ਸਾਰਿਆਂ ਨੇ ਅਸਿਸਟ ਕੀਤਾ ਨਾਲ।